ਅਗਲੀ ਜਿਹੜੀ ਖਬਰ ਆ ਰਹੀ ਆ, ਤੁਲਸੀ ਗੈਬਰਡ, ਉਸ ਨੂੰ ਸੈਨੇਟ ਨੇ ਕਨਫਰਮ ਕਰ ਦਿੱਤਾ ਆ। ਅ, ਟਰੰਪ ਹੁਣਾਂ ਦੀ ਕੈਬਨਿਟ ਦੇ ਵਿੱਚ ਇੱਕ ਹੋਰ ਅ, ਜਿਹੜੀ ਕਹਿ ਸਕਦੇ ਆ ਵੀ ਜਿੱਤ ਉਹਨਾਂ ਨੂੰ ਮਿਲੀ ਆ। ਸੈਨੇਟ ਦੇ ਦੁਆਰਾ ਅਠਤਾਲੀ ਦੇ ਮੁਕਾਬਲੇ ਅਠਵੰਜਾ ਵੋਟਾਂ ਦੇ ਨਾਲ ਤੁਲਸੀ ਗੈਬਰਡ ਨੂੰ Director of national intelligence ਦੇ ਅਹੁਦੇ ਦੇ ਲਈ ਮਨਜ਼ੂਰੀ ਦੇ ਦਿੱਤੀ ਗਈ ਆ। ਅ, ਕਿਸੇ ਟਾਈਮ ਦੇ ਉੱਤੇ ਅੱਠ ਸਾਲ ਦਾ ਇਹ ਡੈਮੋਕ੍ਰੇਟ ਪਾਰਟੀ ਦੇ ਵੱਲੋਂ ਹਵਾਈ ਤੋਂ ਯੂ ਐਸ ਕਾਂਗਰਸ ਵੂਮਨ ਜਿਹੜੇ ਆ ਉਹ ਰਹੇ ਆ। ਵੇ- ਫਿਰ ਇਹਨਾਂ ਨੇ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਦੇ ਵਿੱਚ ਆਪਣਾ ਕੈਂਪੇਨ ਵੀ ਰਨ ਜਿਹੜਾ ਉਹ ਕੀਤਾ ਸੀ। ਫਿਰ ਇਹ ਇਵੈਂਚੁਅਲੀ ਜਿਹੜੀ ਆ ਉਹ ਜੁੜ ਗਏ ਸੀਗੇ ਰਸ਼ ਸੌਰੀ ਜਿਹੜਾ ਜੀ ਟਰੰਪ ਹੁਣਾਂ ਦੇ ਨਾਲ, ਰਿਪਬਲਿਕਨ ਪਾਰਟੀ ਦੇ ਨਾਲ ਜਿਹੜੇ ਉਹ ਆਏ ਸੀਗੇ। ਰਸ਼ੀਆ ਦੇ ਨਾਲ ਸੰਬੰਧਿਤ ਉਹਨਾਂ ਦੇ ਵਿਊਜ਼ ਨੂੰ ਲੈ ਕੇ ਕਾਫੀ ਜਿਹੜੀ ਆ ਉਹ ਖਿੱਚੋਤਾਣ ਜਾਂਦੀ ਰਹੀ ਆ। ਇੱਥੋਂ ਤੱਕ ਕਿ ਜਿਹੜਾ ਸੀਰੀਅਨ ਡਿਕਟੇਟਰ ਬਸ਼ਰ ਅਲ ਅਲ ਅਸਾਦ, ਐਡਵਰਡ ਸਨੋਡਨ, ਉਸ ਜਿਸਨੇ ਐਨ ਐਸ ਏ ਦਾ ਜਿਹੜਾ ਕੰਟਰੈਕਟਰ ਸੀ, ਜਿਸਨੇ ਕਲਾਸੀਫਾਈਡ ਇਨਫੋਰਮੇਸ਼ਨ ਲੀਕ ਕੀਤੀ ਸੀ, ਉਸ ਅ, ਨੂੰ ਲੈ ਕੇ ਵੀ ਕਾਫੀ ਜਿਹੜੇ ਉਹ ਸਵਾਲ ਜਵਾਬ ਹੋਏ ਸੀਗੇ। ਫਿਰ ਇਵੈਂਚੁਅਲੀ ਇਹਨਾਂ ਨੇ ਕਿਹਾ ਸੀਗਾ ਵੀ ਅ, ਕਿਸੇ ਨੂੰ ਵੀ ਜਿਹੜੀ ਇਨਫੋਰਮੇਸ਼ਨ ਆ, ਅ, ਗੁਪਤ ਇਨਫੋਰਮੇਸ਼ਨ ਆ, ਉਹ ਲੀਕ ਨਹੀਂ ਕਰਨ ਦਿੱਤੀ ਜਿਹੜੀ ਉਹ ਜਾਊਗੀ। ਤੇ ਹੁਣ ਜਿਹੜੀਆਂ ਅਮਰੀਕਾ ਦੀਆਂ ਅਠਾਰਾਂ ਟੌਪ ਦੀਆਂ ਇੰਟੈਲੀਜੈਂਸ ਏਜੰਸੀਜ਼ ਆ, ਅ, ਜਿਹੜੀਆਂ U S intelligence agency community ਦੇ ਅੰਡਰ ਅਠਾਰਾਂ ਮਹਿਕਮੇ ਆਉਂਦੇ ਆ, ਉਹਨਾਂ ਦੀ ਜਿਹੜੀ ਆ ਉਹ ਦੇਖ ਰੇਖ ਹੋਊਗੀ। ਇਸੇ ਵਿੱਚ ਹੀ ਫਾਈਵ ਆਈਜ਼ ਦਾ ਵੀ ਜਿਹੜਾ ਉਹ ਕੰਮ ਆਵੇਗਾ। ਤਰਤਾਲੀ ਸਾਲਾਂ ਦੀ ਜਿਹੜੀ ਤੁਲਸੀ ਗੈਬਰਡ ਆ, ਅ, ਜਿਹੜੀ ਅ, ਜੰਮੀ ਤਾਂ ਜਿਹੜੀ ਆ ਹਵਾਈ ਦੇ ਵਿੱਚ ਸੀਗੀ ਅ, ਤੇ ਉਹ ਇਵੈਂਚੁਅਲੀ ਉਸਨੇ ਜਿਹੜਾ ਹਿੰਦੂ ਧਰਮ ਆ ਉਸ ਨੂੰ ਵੀ ਜਿਹੜਾ ਉਹ ਅਪਣਾਇਆ ਸੀਗਾ। ਅ, ਮੋਦੀ ਦੇ ਨਾਲ, ਆਰਐਸਐਸ ਦੇ ਨਾਲ ਉਸ ਦੀ ਜਿਹੜੀ ਨੇੜਤਾ ਨੂੰ ਲੈ ਕੇ ਜਿਹੜੇ ਸਵਾਲ ਆ ਉਹ ਬਹੁਤ ਜ਼ਿਆਦਾ ਜਿਹੜੇ ਉਹ ਚੱਲਦੇ ਰਹੇ ਆ। ਕਨਫਰਮੇਸ਼ਨ ਹੀਅਰਿੰਗ ਇਸ ਦੀ ਜਿਹੜੀ ਸ਼ੁਰੂਆਤ ਹੋਈ ਸੀ ਤੀਹ ਜਨਵਰੀ ਨੂੰ ਤੇ ਇਵੈਂਚੁਅਲੀ ਬਾਰਾਂ ਫਰਵਰੀ ਆਉਂਦਿਆਂ ਆਉਂਦਿਆਂ ਅ, ਜਿਹੜੇ ਅ, ਤੁਲਸੀ ਗੈਬਰਡ ਆ ਉਹਨਾਂ ਨੂੰ ਹੁਣ ਅਪਰੂਵ ਕਰ ਦਿੱਤਾ ਗਿਆ ਆ। ਸੋ ਸੈਨੇਟ ਇੰਟੈਲੀਜੈਂਸ ਕਮੇਟੀ ਦੇ ਵਿੱਚ ਵੀ ਪਾਰਟੀ ਲਾਈਨ ਦੇ ਉੱਤੇ ਵੋਟ ਹੋਈ ਸੀ ਤੇ ਸੈਨੇਟ ਦੀ ਜਿਹੜੀ ਫੁੱਲ ਅਪਰੂਵਲ ਦੇ ਵਿੱਚ ਵੀ ਤਕਰੀਬਨ ਪਾਰਟੀ ਲਾਈਨ ਦੇ ਉੱਤੇ ਹੀ ਵੋਟ ਹੋਈ ਆ। ਇੱਕ ਰਿਪਬਲਿਕਨ ਨੇ ਉਲਟ ਜਿਹੜੀ ਵੋਟ ਆ ਇਹਨਾਂ ਦੇ ਪਾਈ ਹੈਗੀ ਆ। ਸੋ ਪ੍ਰੈਜ਼ੀਡੈਂਟ ਟਰੰਪ ਦੀ ਕੈਬਨਿਟ ਲਗਾਤਾਰ ਜਿਹੜਾ ਉਹ ਆਪਣਾ ਅ, ਰੂਪ ਲੈ ਰਹੀ ਆ। ਉਹਨਾਂ ਦੇ ਤਕਰੀਬਨ ਜਿੰਨੇ ਵੀ ਨੋਮੀਨੀਜ਼ ਆ ਉਹ ਹੌਲੀ-ਹੌਲੀ ਅਪਰੂਵ ਹੋ ਰਹੇ ਨੇ। ਉਸ ਦੇ ਵਿੱਚ ਮੁੱਖ ਕਾਰਨ ਇਹ ਵੀ ਰਿਹਾ, ਪਿਛਲੀ ਵਾਰ ਦੀਆਂ ਇਲੈਕਸ਼ਨਸ ਦੇ ਵਿੱਚ ਇਹਨਾਂ ਨੇ ਕਾਫੀ ਜਿਹੜੀਆਂ ਸੀਟਾਂ ਆ ਉਹ ਬਦਲ ਦਿੱਤੀਆਂ, ਜਿਸ ਦੇ ਨਾਲ ਇਹਨਾਂ ਨੂੰ ਤਰਵੰਜਾ ਸੈਨੇਟਰਸ ਹੋਣ ਦੇ ਨਾਲ ਮੈਜੋਰਟੀ ਮਿਲੀ ਤੇ ਮੈਜੋਰਟੀ ਹੋਣ ਦੇ ਕਰਕੇ ਇਹਨਾਂ ਨੂੰ ਜਿਹੜੀ ਕਨਫਰਮੇਸ਼ਨਸ ਕਰਨੀਆਂ ਆਸਾਨ ਜਿਹੜੀਆਂ ਉਹ ਹੋ ਰਹੀਆਂ ਆ ਪਹਿਲਾਂ ਦੇ ਮੁਕਾਬਲੇ।
ਜੀ, ਹੁਣ Tulsi Gabbard Director of intelligence, ਉਹਨਾਂ ਦੀ ਨੋਮੀਨੇਸ਼ਨ ਹੋਈ ਗਈ ਹੈਗੀ ਆ। ਅਹ ਸੋ ਸਾਰੀ ਸੋ ਸਾਰੀ ਹੀ ਜੋ ਅਮਰੀਕਾ ਦੀ F B I, C I A ਸਾਰਾ ਕੁਝ ਉਹਨਾਂ ਦੇ ਅੰਡਰ ਹੋਊਗਾ।
Confirm ਹੋ ਗਿਆ।
ਅੱਜ ਸੀ ਬੀ ਸੀ ਨੇ, ਜੋ ਕੈਨੇਡੀਅਨ ਬ੍ਰਾਡਕਾਸਟਿੰਗ ਕਾਰਪੋਰੇਸ਼ਨ ਆ, ਉਹਨਾਂ ਨੇ ਕਾਫੀ ਵੱਡੀ ਡਿਟੇਲ ਰਿਪੋਰਟ ਛਾਪੀ ਆ। ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ don't expect Trump to keep the pressure on India over hit squads operating in Canada. ਕਹਿੰਦੇ ਵੀ ਜੋ ਕੁਝ ਬਾਈਡਨ ਦੇ ਸਮੇਂ ਤੇ ਵਾਪਰਦਾ ਸੀ ਵੀ ਬਾਈਡਨ ਹੋਣਾ ਨੇ ਇੰਡੀਆ ਨੂੰ ਖਿੱਚਿਆ ਸੀ ਵੀ ਭਾਈ ਤੁਹਾਡੇ ਜਿਹੜੇ ਲੋਕ ਆ, ਤੁਹਾਡੇ ਗਵਰਨਮੈਂਟ ਦੇ EMPLOYEE ਸਿੱਖਾਂ ਨੂੰ ਮਾਰ ਰਹੇ ਹੈਗੇ ਆ ਕੈਨੇਡਾ ਦੇ ਵਿੱਚ ਜਾਂ ਅਮਰੀਕਾ 'ਚ, ਉਹ ਕੁਐਸਚਨ ਟਰੰਪ ਹੋਣਾ ਦੇ ਜੋ ਮੀਟਿੰਗ ਹੋਣੀ ਆ ਉਹਦੇ ਦੌਰਾਨ ਨਹੀਂ ਆਊਗਾ। ਹਾਲਾਂਕਿ ਕਹਿੰਦੇ ਟਰੰਪ ਹੋਣਾ ਦੇ ਜਿੰਨੇ ਵੀ ਨੋਮੀਨੀਜ਼ ਆ ਉਹ ਬਾਹਲੇ ਨਹੀਂ ਭਾਰਤ ਦੇ ਹੱਕ ਵਾਲੇ, ਐਕਸੈਪਟ ਦੋ ਜੋ ਮੇਨ ਹੈਗੇ ਆ, ਹੁਣ ਜਿਸ ਤਰ੍ਹਾਂ ਤੁਲਸੀ ਗੈਬਰਡ ਆ ਤੇ ਕੈਸ਼ ਪਟੇਲ, ਜੋ ਕੁਝ ਉਹਨਾਂ ਨੇ ਸਟੇਟਮੈਂਟਸ ਪਿਛਲੇ ਸਮੇਂ ਦੇ ਵਿੱਚ ਦਿੱਤੀਆਂ ਹੈਗੀਆਂ। ਸੀਬੀਸੀ ਇਹ ਰਿਪੋਰਟ ਕਰ ਰਿਹਾ ਵੀ ਸੁਬਰਾਮਨੀਅਮ ਜੈਸ਼ੰਕਰ ਜੋ ਇੰਡੀਆ ਦੇ ਫੋਰਨ ਮਿਨਿਸਟਰ ਆ, ਉਹਨਾਂ ਨੇ ਵਾਰ-ਵਾਰ ਇਹ ਕਿਹਾ ਆ ਵੀ ਬਹੁਤ ਸਾਰੇ ਲੋਕ ਨਰਵਸ ਆ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੀ ਇਲੈਕਸ਼ਨ ਤੋਂ ਬਾਅਦ, ਪਰ ਇੰਡੀਆ ਉਹਨਾਂ ਮੁਲਕਾਂ ਵਿੱਚੋਂ ਇੱਕ ਨਹੀਂ ਹੈਗਾ। ਇੰਡੀਆ ਦੇ ਰਿਲੇਸ਼ਨ ਅਮਰੀਕਾ ਨਾਲ ਬਹੁਤ ਵਧੀਆ ਹੈਗੇ ਆ। ਮੋਦੀ ਹੁਣੀ ਕੱਲ ਨੂੰ ਮਿਲਣ ਜਾ ਰਹੇ ਆ ਟਰੰਪ ਹੁਣਾਂ ਦੇ ਨਾਲ, ਤੇ ਇਸੇ ਤਰ੍ਹਾਂ ਇਜ਼ਰਾਈਲ ਦੇ ਨੇਤਨਯਾਹੂ ਪਹਿਲਾਂ ਮਿਲੇ ਸੀ, ਜੋ ਕਿ ਅਮਰੀਕਾ ਵਾਲੇ ਕਹਿੰਦੇ ਉਹ ਸਾਡੇ ਬਹੁਤ ਲਾਗੇ ਹੈਗੇ ਆ। ਇੰਡੀਆ ਦੇ ਇਸ ਆਰਟੀਕਲ 'ਚ ਅੱਗੇ ਜਾ ਕੇ ਉਹ ਲਿਖਦੇ ਆ ਵੀ ਜਿਹੜੇ ਜੈਸ਼ੰਕਰ ਹੁਣੀ ਆ ਉਹ ਯੂ ਐਸ ਦੇ secretary of state Marco Rubio ਨੂੰ ਮਿਲੇ ਤੇ ਉਹਨਾਂ ਨੇ ਆਪਣਾ ਏਜੰਡਾ ਪੂਰਾ ਦੱਸਿਆ, ਤੇ ਯੂ ਐਸ ਏ ਕਹਿ ਰਿਹਾ ਵੀ ਇੰਡੀਆ ਨੂੰ ਹੋਰ ਜ਼ਿਆਦਾ ਅਮਰੀਕਨ ਹਥਿਆਰ ਖਰੀਦਣੇ ਪਊਗੇ। ਹਾਲਾਂਕਿ ਇੰਡੀਆ ਰਸ਼ੀਅਨ ਆਰਮ ਇੰਡਸਟਰੀ ਦਾ ਬਹੁਤ ਲਾਇਲ ਰਿਹਾ ਰਿਹਾ ਆ ਪਿਛਲੇ ਸਮੇਂ ਦੇ ਵਿੱਚ। ਇਸ ਤੋਂ ਬਿਨਾਂ ਜਿਹੜਾ ਮੇਨ ਮੁੱਦਾ ਇਮੀਗ੍ਰੇਸ਼ਨ ਨੂੰ ਲੈ ਕੇ ਹੋਊਗਾ, ਡਿਪੋਰਟੇਸ਼ਨ ਨੂੰ ਲੈ ਕੇ। ਇਮੀਗ੍ਰੇਸ਼ਨ ਦੇ ਵਿੱਚ ਐਚ ਵਨ ਬੀ ਵੀਜ਼ੇ ਦੇ ਉੱਤੇ ਪੂਰਾ ਪ੍ਰੈਸ਼ਰ ਆ ਭਾਰਤ ਸਰਕਾਰ ਦਾ ਵੀ ਉਹ ਉਸ ਨੂੰ ਉਸੇ ਤਰ੍ਹਾਂ ਰੱਖਿਆ ਜਾਵੇ। ਡਿਪੋਰਟੇਸ਼ਨ ਦੇ ਉੱਤੇ ਉਹ ਆਲਰੇਡੀ ਮੰਨ ਚੁੱਕੇ ਆ ਵੀ ਅਸੀਂ ਲੋਕਾਂ ਨੂੰ ਵਾਪਸ ਲੈਣ ਦੇ ਲਈ ਤਿਆਰ ਹੈਗੇ ਆ। ਜਿਹੜੀ ਕਹਿੰਦੇ ਭਈ ਜੀ ਟਵੰਟੀ ਦੀ ਮੀਟਿੰਗ ਹੋਈ ਸੀ ਨਵੀਂ ਦਿੱਲੀ ਦੇ ਵਿੱਚ ਸਤੰਬਰ ਦੋ ਹਜ਼ਾਰ ਤੇਈ ਦੇ ਵਿੱਚ, ਉਸ ਟਾਈਮ ਦੇ ਉੱਤੇ ਸਾਬਕਾ ਰਾਸ਼ਟਰਪਤੀ ਜੋ ਬਾਈਡਨ ਹੋਣਾ ਨੇ ਮੋਦੀ ਹੋਣਾ ਨੂੰ ਇਹ ਕਿਹਾ ਸੀ ਭਈ ਜਿਹੜੀ ਇੰਡੀਅਨ ਗਵਰਨਮੈਂਟ ਨਾਰਥ ਅਮਰੀਕਾ ਦੇ ਵਿੱਚ ਸਿੱਖਾਂ ਨੂੰ ਮਾਰਨ ਲਈ ਜੋ ਕੋਸ਼ਿਸ਼ ਕਰ ਰਹੀ ਆ ਉਹ ਟੋਟਲੀ ਗਲਤ ਹੈਗਾ ਆ। ਤੇ ਉਹਦੇ ਵਿੱਚ ਬਾਅਦ ਦੇ ਵਿੱਚ ਹਰਦੀਪ ਸਿੰਘ ਨਿੱਜਰ ਹੋਣਾ ਦਾ ਵੀ ਮੈਂਸ਼ਨ ਹੋਇਆ ਸੀ ਵੀ ਕਿਸ ਤਰ੍ਹਾਂ ਉਹਨਾਂ ਨੂੰ ਜਿਹੜਾ ਭਾਰਤੀ ਸਰਕਾਰ ਦੇ EMPLOYEES ਵੱਲੋਂ ਕਤਲ ਕੀਤਾ ਗਿਆ। ਅਮਰੀਕਾ ਦੇ ਵਿੱਚ ਜਿਹੜਾ ਗੁਪਤਾ ਆ ਉਹਨੂੰ ਕਿਸ ਤਰ੍ਹਾਂ ਅਮਰੀਕਾ ਦੀ ਸਰਕਾਰ ਜੋ ਲੈ ਕੇ ਆਈ ਹੈਗੀ ਆ। ਸੋ ਇਹ ਸਾਰਾ ਕਾਸੀ ਜੋ ਕੁਝ ਪਿਛਲੇ ਸਮੇਂ 'ਚ ਵਾਪਰਿਆ, ਕਹਿੰਦੇ ਭਈ ਇਸ ਮੀਟਿੰਗ ਦੇ ਵਿੱਚ ਇਹਦੇ ਬਾਰੇ ਡਿਸਕਸ ਨਹੀਂ ਹੋਊਗਾ। ਇਹ ਸੀ ਬੀ ਸੀ ਜੋ ਕੈਨੇਡੀਅਨ ਬ੍ਰਾਡਕਾਸਟਿੰਗ ਕਾਰਪੋਰੇਸ਼ਨ ਆ, ਉੱਥੇ ਦਾ ਬਹੁਤ ਵੱਡਾ ਟੀਵੀ ਚੈਨਲ ਵੀ ਆ, ਉਹ ਰਿਪੋਰਟ ਕਰ ਰਿਹਾ ਹੈਗਾ।
ਕੋ ਇਹ ਚੀਜ਼ ਦਾ ਖਤਰਾ ਆਪਾਂ ਪਹਿਲੋਂ ਵੀ ਦਰਸਾਉਂਦੇ ਰਹੇ ਹਾਂ ਵੀ ਇਹ ਇਹ ਜਿਹੜੇ ਜਿਹੜੇ ਅਹੁਦਿਆਂ ਦੇ ਉੱਤੇ ਜਿਹੜੇ ਜਿਹੜੇ ਵੀ ਲੋਕ ਜਾ ਰਹੇ ਆ, ਕਿੱਦਾਂ ਰਹੂਗਾ। ਹੁਣ ਦੇਖੋ, ਇਹ ਤਾਂ ਚਲੋ ਭਵਿੱਖ ਦੇ ਗਰਭ 'ਚ ਆ ਵੀ ਕੀ ਵਾਕਿਆ Tulsi Gabbard ਉਹ ਪੱਖ ਉਸ ਦਾ ਪੂਰਦੀ ਆ ਜਾਂ ਨਹੀਂ ਪੂਰਦੀ, ਕਿਵੇਂ ਜਿਹੜਾ ਉਹ ਹੁੰਦਾ ਆ, ਉਹ ਤਾਂ ਆਉਣ ਵਾਲਾ ਸਮਾਂ ਜਿਹੜਾ ਉਹ ਦੱਸੂਗਾ, ਪਰ ਇਹ ਮਨ ਦੇ ਵਿੱਚ ਖਤਰਾ ਜਿਹੜਾ ਉਹ ਜ਼ਰੂਰ ਹੋਣਾ ਚਾਹੀਦਾ। ਸੋ ਸਿੱਖਾਂ ਨੂੰ ਹਰਜੋਤ ਸਿੰਘ ਜੀ ਇੱਥੇ ਬਹੁਤ ਕੁਛ ਕਰਨ ਦੀ ਜਿਹੜੀ ਉਹ ਲੋੜ ਆ। ਸਿੱਖ ਹੱਥ ਤੇ ਹੱਥ ਧਰ ਕੇ ਜਿਹੜਾ ਉਹ ਨਾ ਬੈਠੇ ਰਹਿਣ। ਬਹੁਤ ਸਾਰੇ ਜਿਹੜੇ ਸਿੱਖ ਜਿਹੜੇ ਕਿ ਸਪੋਰਟਰ ਨੇ ਟਰੰਪ ਹੋਣਾ ਦੇ, ਉਹਨਾਂ ਦੇ ਪ੍ਰਸ਼ਾਸਨ ਦੇ, ਉਹਨਾਂ ਦੇ ਕਾਰਜਕਾਲ ਦੀਆਂ ਖੁਸ਼ੀਆਂ ਵੀ ਜਿਹੜੀਆਂ ਉਹ ਮਨਾ ਰਹੇ ਆ, ਉਹਨਾਂ ਨੂੰ ਇਸ ਸੰਬੰਧ ਦੇ ਵਿੱਚ ਵੀ ਥੋੜੀ ਸੁਹਿਰਦਤਾ ਦੇ ਨਾਲ ਸੋਚਣ ਦੀ ਜਿਹੜੀ ਲੋੜ ਆ ਵੀ ਕਿੱਦਾਂ ਅਪਰੋਚ ਜਿਹੜਾ ਇਸ ਮੈਟਰ ਨੂੰ ਹੁਣ ਕੀਤਾ ਜਿਹੜਾ ਹੋ ਜਾਣਾ ਚਾਹੀਦਾ ਆ। ਮਸਲਾ ਗੰਭੀਰ ਆ, ਭਾਰਤ ਦੇ ਉੱਤੇ ਦਬਾਅ ਆ, ਭਾਰਤ ਦਾ ਚਿਹਰਾ ਜਿਹੜਾ ਲਗਾਤਾਰ ਨੰਗਾ ਹੋ ਰਿਹਾ ਆ, ਹਿੱਟ ਸਕੁਆਡਸ, ਲੋਕਾਂ ਨੂੰ ਮਾਰਨ ਦੇ ਲਈ ਸੁਪਾਰੀਆਂ ਦੇਣੀਆਂ, ਫਿਰ ਪੀਐਮਓ ਆਫਿਸ ਤੱਕ ਦਾ ਜਿਹੜਾ ਉਹ ਨਾਮ ਆਉਣਾ ਭਾਈ ਨਿੱਜਰ ਹੋਣਾ ਦੇ ਜਿਹੜੀ ਆ ਉਹ ਸ਼ਹਾਦਤ ਦੇ ਵਿੱਚ, ਸੋ ਉਸ ਦਾ ਦਬਾਅ ਕਿਸ ਤਰੀਕੇ ਨਾਲ ਰਹੂਗਾ। ਫਾਈਵ ਆਈਜ਼ ਦੇ ਵਿੱਚ ਅਮਰੀਕਾ ਹੀ ਸੀਗਾ ਸਭ ਤੋਂ ਵੱਡਾ ਜਿਹੜਾ ਉਹ ਇੰਟੈਲੀਜੈਂਸ ਸ਼ੇਅਰਿੰਗ ਕਰਨ ਵਾਲਾ ਕੈਨੇਡਾ ਦੇ ਨਾਲ, ਜਿਸ ਤੋਂ ਬਾਅਦ ਦੇ ਵਿੱਚ ਇਵੈਂਚੁਅਲੀ ਕੈਨੇਡਾ ਦਾ ਜਿਹੜਾ ਪ੍ਰਧਾਨ ਮੰਤਰੀ ਆ ਜਸਟਿਨ ਟਰੂਡੋ, ਉਸ ਨੇ ਜਿਹੜੀ ਉਹ ਸਪੋਰਟ ਕੀਤੀ ਸੀ, ਉਸ ਨੇ ਉਹ ਜਿਹੜਾ ਉਹ ਸਾਥ ਦਿੱਤਾ ਸੀ, ਮੋਹਰੇ ਖੜਿਆ ਸੀ, ਇੰਡੀਆ ਦੇ ਮੋਹਰੇ ਜਿਹੜਾ ਉਹ ਅੱਜ ਇੱਕ ਹਿਸਾਬ ਦੇ ਨਾਲ ਅੜਿਆ ਸੀਗਾ। ਸੋ ਇਸ ਦੇ ਆਉਣ ਦੇ ਨਾਲ ਇਹ ਕੀ ਮਸਲਾ ਜਿਹੜਾ ਉਹ ਬਣਨ ਜਾ ਰਿਹਾ ਆ। ਉਹ ਤਾਂ ਹੁਣ ਦੇਖੋ ਹਰਜੋਤ ਸਿੰਘ ਜੀ ਵੀ ਲੋਕ ਤਾਂ ਇਹ ਵੀ ਕਹਿਣਗੇ ਵੀ ਮੋਦੀ ਹੋਣਾ ਨੇ ਤਾਂ ਆ ਕੇ ਪਤਾ ਨਹੀਂ ਸ਼ਾਇਦ ਖਾਲਿਸਤਾਨ ਦੀ ਹੀ ਇਕੱਲੀ ਉੱਥੇ ਗੱਲ ਕਰਨੀ ਆ, ਸਿੱਖਾਂ ਦੀ ਵੀ ਗੱਲ ਕਰਨੀ ਆ। ਹੋ ਸਕਦਾ ਕਿ ਕਰਨਗੇ, ਪਰ ਕਿਹੜੇ ਐਂਗਲ ਤੋਂ ਕਰਨਗੇ ਇਹ ਜਿਹੜੀ ਸੋਚਣ ਵਾਲੀ ਗੱਲ ਰਹੂਗੀ ਨਾ, ਵੀ ਉਹ ਐਚ ਵਨ ਨੂੰ ਬਚਾਉਣ ਦੀ ਗੱਲ ਕਰਨਗੇ, ਸਿੱਖਾਂ ਦੇ ਐਂਟੀ ਜਿਹੜਾ ਆ ਉਹ ਮੁਹਿੰਮ ਚਲਾਉਣ ਦੀ ਗੱਲ ਕਰਨਗੇ। ਜੈ ਸ਼ੰਕਰ ਜਿਹੜਾ ਕਹਿੰਦਾ ਵੀ ਅਠਾਰਾਂ ਹਜ਼ਾਰ ਬੰਦਿਆਂ ਦੀ ਲਿਸਟ ਜਿਹੜੀ ਉਹਨਾਂ ਨੇ ਤਿਆਰ ਕੀਤੀ ਆ ਉਹਨਾਂ ਨੂੰ ਲੈਣ ਦੇ ਲਈ ਰਾਜੀ ਆ, ਕੀ ਉਸ ਦੇ ਵਿੱਚ ਉਹ ਸਿੱਖਾਂ ਦੇ ਉੱਤੇ ਐਕਸ਼ਨ ਜਿਹੜਾ ਉਹ ਜ਼ਿਆਦਾ ਲੈਣ ਦੀ ਗੱਲ ਜਿਹੜੀ ਉਹ ਕਰਨਗੇ। ਇਹ ਇੱਕ ਬੜੇ ਵੱਡੇ ਜਿਹੜੇ ਇਸ ਟਾਈਮ ਸਵਾਲ ਨੇ, ਡਾਇਲਮਾ ਨੇ, ਜਿਨ੍ਹਾਂ ਦਾ ਹੱਲ ਅਜੇ ਤੱਕ ਆਪਣੇ ਕੋਲ ਨਹੀਂ ਆ। ਉਹ ਤਾਂ ਸਮੇਂ ਦੇ ਵੀ ਨਾਲ ਪਤਾ ਲੱਗਣਾ ਆ, ਪਰ ਸਿੱਖਾਂ ਨੂੰ ਆਪਣੇ ਪੱਧਰ ਦੇ ਉੱਤੇ ਜਿਹੜੀਆਂ ਕੋਸ਼ਿਸ਼ਾਂ ਜ਼ਰੂਰ ਕਰਨੀਆਂ ਚਾਹੀਦੀਆਂ ਆ। ਉਹ ਤਾਂ ਮੋਦੀ ਖਿਲਾਫ ਚਿੱਠੀ ਲਿਖੀ ਆ ਸਿੱਖ ਸੰਸਥਾਵਾਂ ਨੇ, ਜਿਹੜੀ ਕੌਕਸ ਆ ਉਹਨਾਂ ਨੇ ਵੀ, ਕੀ ਟਰੰਪ ਹੁਣਾਂ ਦੇ ਕੰਨ ਦੇ ਉੱਤੇ ਕੋਈ ਜੂੰ ਸਰਕੂਗੀ ਵੀ ਜਿਹੜੀਆਂ ਸਿੱਖ ਵਿਰੋਧੀ ਕਾਰਵਾਈਆਂ ਮੋਦੀ ਲਗਾਤਾਰ ਕਰ ਰਿਹਾ ਆ, ਸਿੱਖਾਂ ਦਾ ਅਸੈਸੀਨੇਸ਼ਨ ਕਰ ਰਿਹਾ ਜਾਂ ਅਸੈਸੀਨੇਸ਼ਨ ਅਟੈਂਪਟਸ ਜਿਹੜੇ ਹੋ ਰਹੇ ਆ ਭਾਰਤ ਦੀ ਸਰਕਾਰ ਦੇ ਦੁਆਰਾ, ਕੀ ਉਸ ਨੂੰ ਲੈ ਕੇ ਟਰੰਪ ਹੁਣੀ ਕੋਈ ਗੰਭੀਰਤਾ ਦੇ ਨਾਲ ਸੋਚਣਗੇ, ਜਾਂ ਟਰੰਪ ਹੁਣਾਂ ਦੀ ਇੱਕੋ ਹੀ ਜਿਹੜੀ ਐਨਕ ਆ ਵੀ ਆਪਾਂ ਮਨੀ ਦੇ ਹਿਸਾਬ ਦੇ ਨਾਲ ਦੇਖਣਾ ਵੀ ਉਸ ਮੁਲਕ ਦੇ ਵਿੱਚ ਆਪਾਂ ਕਿੱਦਾਂ ਇਨਵੈਸਟਮੈਂਟ ਜਾਂ ਟੈਰਿਫਸ ਜਾਂ ਸਿਰਫ ਉਸ ਚੀਜ਼ ਦੇ ਨਾਲ। ਉਹ ਇੱਕ ਅਮਰੀਕਨ ਐਂਗਲ ਤੋਂ ਆਪਾਂ ਨੂੰ ਉਹ ਠੀਕ ਆ, ਉਹਨਾਂ ਦੀ ਉਹ ਗੱਲ ਵੀ ਉਹ ਉਸ ਐਂਗਲ ਤੋਂ ਜਿਹੜੀ ਉਹ ਕਰਦੇ ਆ, ਪਰ ਇੱਕ ਸਿੱਖ ਐਨਕ ਦੇ ਅੱਖ ਤੋਂ ਵੀ ਜਿਹੜੀ ਆਪਾਂ ਨੂੰ ਉਹ ਦੇਖਣ ਦੀ ਲੋੜ ਪੈਣੀ ਆ ਵੀ ਇਸ ਟਾਈਮ ਜਿਹੜਾ ਦਬਾਅ ਬਣਿਆ ਪਿਆ ਆ ਭਾਰਤ ਉੱਤੇ, ਕਿਤੇ ਉਹ ਬਿਲਕੁਲ ਢਿੱਲਾ ਹੀ ਜਿਹੜਾ ਉਹ ਨਾ ਹੋ ਜਾਵੇ, ਜਿਹੜੀ ਢਿਬਰੀ ਟੈਟ ਹੋਈ ਆ ਉਹ ਕਿਤੇ ਢਿੱਲੀ ਜਿਹੜੀ ਆ ਉਹ ਨਾ ਜਿਹੜੀ ਉਹ ਹੋ ਜਾਵੇ। ਸੋ ਵੱਡੇ ਸਵਾਲ ਨੇ ਹਰਜੋਤ ਸਿੰਘ ਜੀ ਵੀ ਕੀ ਬਣੂਗਾ। ਉਦਾਂ ਕੱਲ ਸਿੱਖਾਂ ਨੇ ਪ੍ਰੋਟੈਸਟ ਜਿਹੜਾ ਉਹ ਕਰਨਾ ਆ, ਦੱਸਦੇ ਜਾਈਏ ਵਾਈਟ ਹਾਊਸ ਦੇ ਬਾਹਰ ਸਮਾਂ ਰੱਖਿਆ ਗਿਆ ਆ ਵੀ ਉੱਥੇ ਬਾਰਾਂ ਵਜੇ ਪਹੁੰਚੋ ਵਾਈਟ ਹਾਊਸ ਦੇ ਬਾਹਰ ਸੋਲਾਂ ਸੌ ਪੈਂਸਿਲਵੇਨੀਆ ਐਵਨਿਊ, ਜਦ ਮੋਦੀ ਨੇ ਉੱਥੇ ਟਰੰਪ ਹੋਣਾ ਨਾਲ ਮੁਲਾਕਾਤ ਕਰਨ ਦੇ ਲਈ ਆਉਣਾ ਆ। ਦੋ ਕੁ ਦਿਨ ਦਾ ਜਿਹੜਾ ਉਹਨਾਂ ਦਾ ਉੱਥੇ ਦੋ ਤਿੰਨ ਦਿਨ ਦਾ ਦੌਰਾ ਆ ਮੋਦੀ ਦਾ, ਤੇ ਮੋਦੀ ਦੇ ਜਿਹੜੇ ਆ ਉਹ ਵਿਰੋਧ ਦੇ ਵਿੱਚ ਪ੍ਰੋਟੈਸਟ ਆ ਸਿੱਖ ਜਥੇਬੰਦੀਆਂ ਦੇ ਦੁਆਰਾ ਐਲਾਨਿਆ ਗਿਆ ਹੈਗਾ ਆ, ਤੇ ਸਭ ਨੂੰ ਜਿਹੜਾ ਉੱਥੇ ਵਾਈਟ ਹਾਊਸ ਦੇ ਬਾਹਰ ਪਹੁੰਚਣ ਦੇ ਲਈ ਬੇਨਤੀ ਜਿਹੜੀ ਉਹ ਕੀਤੀ ਜਾ ਰਹੀ ਆ, ਉਹ ਉਹਨਾਂ ਨੂੰ ਜਿਹੜਾ ਉਹ ਆਖਿਆ ਜਾ ਰਿਹਾ ਆ। ਸੋ ਇਹ ਵੀ ਜਿਹੜੀ ਚੀਜ਼ ਆ ਜਿਹੜੀ ਉਹ ਦੇਖਣ ਵਾਲੀ ਰਹੂਗੀ। ਤੇ ਹਰਜੋਤ ਸਿੰਘ ਜੀ ਇਹ ਵੀ ਦੱਸ ਜਾਈਏ, ਕੱਲ ਜਦ ਮੋਦੀ ਫਰਾਂਸ ਦੇ ਵਿੱਚ ਏ ਆਈ ਦੀਆਂ ਗੱਲਾਂ ਕਰ ਰਿਹਾ ਸੀਗਾ, ਹੁਣ ਇਹ ਨਹੀਂ ਪਤਾ ਲੱਗ ਰਿਹਾ ਸੀਗਾ ਵੀ ਉਹ ਕੀ ਗੱਲਾਂ ਕਰ ਰਿਹਾ ਆ। ਉੱਥੇ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਆ, ਇੱਕ ਤਾਂ ਇਹਦੇ ਉਹ ਭਾਸ਼ਣ ਦੀ, ਉਹ ਖੱਬੇ ਹੱਥ ਨਾਲ ਲਿਖਣ ਵਾਲੀ, ਸੱਜੇ ਹੱਥ ਨਾਲ ਲਿਖਣ ਵਾਲੀ, ਉਹ ਉਹ ਜਿਹੜੇ ਸੁਣਨ ਵਾਲੇ ਨਾ ਉਹਨਾਂ ਨੂੰ ਪਤਾ ਲੱਗ ਰਿਹਾ ਸੀ ਕੀ ਕਹੀ ਜਾਂਦਾ ਮੋਦੀ, ਤੇ ਨਾ ਮੈਨੂੰ ਲੱਗਦਾ ਉਹਨੂੰ ਪਤਾ ਸੀਗਾ ਵੀ ਕੀ ਜਿਹੜਾ ਉਹ ਆਪ ਕਹਿ ਰਿਹਾ ਸੀ। ਅੰਗਰੇਜ਼ੀ ਮਸਾਂ ਹੀ ਜਿਹੜਾ ਉਹ ਬੋਲ ਰਿਹਾ ਸੀ, ਚਲੋ ਉਹਨੂੰ ਪਤਾ ਵੀ ਉਹ ਥੋੜੀ ਜਿਹੀ ਮੁਸ਼ਕਲ ਹੈ ਅੰਗਰੇਜ਼ੀ ਬੋਲਣ ਦੇ ਵਿੱਚ। ਪਰ ਜਦ ਮੈਕਰੋਨ ਜਿਹੜਾ ਹਰਜੋਤ ਸਿੰਘ ਜੀ ਉੱਥੋਂ ਲੰਘ ਰਿਹਾ ਸੀ, ਉਹਨੇ ਜੇਡੀ ਵੈਂਸ ਦੇ ਨਾਲ ਹੱਥ ਮਿਲਾ ਕੇ ਮੋਦੀ ਨੂੰ ਜਿਹੜਾ ਹੈ ਉਸਦਾ ਹੱਥ ਹਵਾ 'ਚ ਹੀ ਰਹਿਣ ਕੇ ਅੱਗੇ ਜਿਹੜਾ ਉਹ ਵੱਧ ਗਿਆ। ਪਰ ਬਾਅਦ ਦੇ ਵਿੱਚ ਫੋਟੋਆਂ ਜੇਡੀ ਵੈਂਸ ਦੇ ਨਾਲ ਉਹਦੀ ਪਰਿਵਾਰ ਦੇ ਨਾਲ ਆਈਆਂ, ਜਿੱਥੇ ਉਹਨੇ ਵਨ ਟੂ ਵਨ ਜਿਹੜੀ ਆ ਉਹ ਮੁਲਾਕਾਤ ਮੋਦੀ ਹੁਣਾਂ ਨੇ ਜੇਡੀ ਵੈਂਸ ਦੇ ਨਾਲ ਕੀਤੀ। ਜੇਡੀ ਵੈਂਸ ਦੀ ਵਾਈਫ ਊਸ਼ਾ ਵੈਂਸ ਜਿਹੜੀ ਉਹ ਹੈਗੀ ਆ, ਉਹ ਵੀ ਇੱਕ ਹਿੰਦੂ ਹੈਗੀ ਆ, ਤੇ ਉਹਦਾ ਹੁਣ ਪਤਾ ਨਹੀਂ ਕਿਸ ਤਰੀਕੇ ਦਾ ਐਂਗਲ ਜਿਹੜਾ ਉਹ ਹੋਊਗਾ ਮੋਦੀ ਹੁਣਾਂ ਦੇ ਵੱਲ ਨੂੰ, ਭਾਰਤ ਦੇ ਵੱਲ ਨੂੰ, ਭਾਰਤ ਦੇ ਨਾਲ ਜਿਹੜੇ ਉਸ ਦੇ ਸੰਬੰਧ ਇਸ ਲਈ ਆ ਵੀ ਕਿਉਂਕਿ ਉਹਦੇ ਪਰਿਵਾਰ ਦੇ ਜੀ ਜਿਹੜੇ ਆ ਉਹਦੇ ਵਿੱਚੋਂ ਉੱਥੋਂ ਉੱਥੋਂ ਜਿਹੜਾ ਉਸਦਾ ਕਹਿ ਸਕਦੇ ਆ ਵੀ ਜਨਮ ਜਾਂ ਉਹਦੇ ਮਾਪੇ ਜਿਹੜੇ ਆ ਉਸ ਪਾਸੇ ਵੱਲ ਦੇ ਜਿਹੜੇ ਉਹ ਹੈਗੇ ਆ। ਸੋ ਇਹ ਬੜੇ ਐਂਗਲ ਨੇ ਇਸ ਟਾਈਮ ਜਿਹੜੇ ਟਰੰਪ ਪ੍ਰਸ਼ਾਸਨ ਦੇ ਆਲੇ ਦੁਆਲੇ, ਤੇ ਸਿੱਖਾਂ ਨੂੰ ਵੀ ਆਪਣੇ ਜਿਹੜੇ ਐਂਗਲਸ ਆ ਉਹ ਸਟਰੋਂਗ ਕਰਨ ਦੀ ਜਿਹੜੀ ਉਹ ਜ਼ਰੂਰਤ ਆ, ਚਾਹੇ ਅਮਰੀਕਨ ਸਿੱਖ ਕਾਕਸ ਆ ਜਾਂ ਇੱਕ ਜਿਹੜੀ ਖਾਲਿਸਤਾਨ ਕਾਕਸ ਬਣੀ ਆ ਜਾਂ ਹੋਰ ਜਿੰਨੇ ਵੀ ਇੰਟਰਨ ਨੇ ਯੂ ਐਸ ਕੈਪੀਟਲ ਦੇ ਵਿੱਚ ਸੈਨੇਟਰਸ ਦੇ ਨਾਲ, ਲਾਅ ਮੇਕਰਸ ਦੇ ਨਾਲ, ਅਸੈਂਬਲੀ ਮੈਂਬਰਸ, ਆਪਣੇ ਬਹੁਤ ਸਾਰੇ ਮੇਅਰ ਨੇ, ਕੌਂਸਲ ਮੈਂਬਰਸ ਨੇ, ਇਹਨਾਂ ਸਾਰਿਆਂ ਨੂੰ ਹੁਣ ਇੱਕ ਮਿਲ ਕੇ ਕੋਈ ਨਾ ਕੋਈ ਜਿਹੜੇ ਕਦਮ ਜ਼ਰੂਰ ਚੱਕਣ ਦੀ ਜ਼ਰੂਰਤ ਆ, ਤਾਂ ਜੋ ਜਿਹੜਾ ਦਬਾਅ ਆ ਭਾਰਤ ਉੱਤੇ ਲਗਾਤਾਰ ਬਰਕਰਾਰ ਰਹੇ।
ਜੀ। ਸੀਬੀਸੀ ਅੱਗੇ ਜਾ ਕੇ ਰਿਪੋਰਟ ਕਰਦਾ, ਕਹਿੰਦੇ ਵੀ ਇਹ ਅਮਰੀਕਾ ਦੀ ਸਰਕਾਰ ਹੀ ਸੀ ਜਿਨ੍ਹਾਂ ਨੇ ਕੈਨੇਡਾ ਵਾਲਿਆਂ ਨੂੰ ਕ੍ਰਿਟੀਕਲ ਇੰਟੈਲੀਜੈਂਸ ਰਿਪੋਰਟ ਦਿੱਤੀ ਸੀ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਸੀ ਵੀ ਕਿਸ ਤਰ੍ਹਾਂ ਜਿਹੜੇ ਹਿੱਟ ਸਕੁਆਡ ਆ ਭਾਰਤ ਤੋਂ, ਉਹ ਕੈਨੇਡੀਅਨ ਸਿਟੀਜ਼ਨ ਹਰਦੀਪ ਸਿੰਘ ਨਿੱਜਰ ਦੇ ਕਾਤਲ ਹੈਗੇ ਆ। ਜਦੋਂ ਇੰਡੀਆ ਵਾਲਿਆਂ ਨੇ ਇਸ ਐਲੀਗੇਸ਼ਨ ਨੂੰ ਡਿਨਾਈ ਕੀਤਾ ਸੀ ਤਾਂ ਯੂ ਐਸ ਗਵਰਨਮੈਂਟ ਨੇ ਉਹਨਾਂ ਨੂੰ ਕਿਹਾ ਸੀ, ਕੈਨੇਡਾ ਦੀ ਸਾਈਡ ਲਈ ਸੀ, ਉਹਨਾਂ ਨੇ ਇਹ ਕਿਹਾ ਸੀ ਵੀ ਇੰਡੀਆ ਨੂੰ ਕੋਆਪਰੇਟ ਕਰਨਾ ਚਾਹੀਦਾ ਕੈਨੇਡੀਅਨ ਇਨਵੈਸਟੀਗੇਟਰਸ ਦੇ ਨਾਲ। ਤੁਹਾਨੂੰ ਪਤਾ ਹੀ ਆ ਵੀ ਆਪਣੇ ਜਿਹੜੇ ਜਿਹੜੇ ਉੱਥੇ ਕੌਂਸਲ ਦੇ ਵਿੱਚ, ਸੌਰੀ ਕੌਂਸਲੇਟ ਸੀਗੇ ਅਮਰੀਕਾ ਦੇ, ਉਹਨਾਂ ਨੇ ਵਾਰ-ਵਾਰ ਇਹ ਸਟੇਟਮੈਂਟ ਦਿੱਤੀ ਸੀਗੀ। ਯੂ ਐਸ ਗਵਰਨਮੈਂਟ ਨੇ ਨਿਊ ਦਿੱਲੀ ਨੂੰ ਕੰਪਲੇਨ ਕੀਤਾ ਸੀ ਵੀ ਇਹ ਸਾਡੀ ਧਰਤੀ ਦੇ ਉੱਤੇ ਵੀ ਇਦਾਂ ਦਾ ਕੁਛ ਨਹੀਂ ਫਿਊਚਰ ਦੇ ਵਿੱਚ ਵਾਪਰਨਾ ਚਾਹੀਦਾ ਹੈਗਾ। ਜਿੰਨੇ ਵੀ ਸਾਡੇ ਸਰੋਤੇ ਆ, ਜਰੂਰ ਇਹ ਆਰਟੀਕਲ ਜਰੂਰ ਪੜ੍ਹਿਓ, ਤਾਂ ਹੀ ਤੁਹਾਨੂੰ ਇਹ ਪਤਾ ਲੱਗਦਾ ਆ। ਫੇਸਬੁੱਕ ਦੇ ਉੱਤੇ ਤਾਂ ਬਹੁਤ ਸਾਰੇ ਲੋਕ ਜਿਹੜੇ ਆ ਉਹ ਪੁੱਠੀਆਂ ਸਿੱਧੀਆਂ ਸਟੇਟਮੈਂਟਾਂ ਬਣਾ ਕੇ ਕਹਿ ਦਿੰਦੇ ਆ ਵੀ ਟਰੰਪ ਹੋਣੀ ਤਾਂ ਹੁਣ ਬਸ ਡਿਕਲੇਅਰ ਹੀ ਕਰ ਦੇਣਾ ਆ ਸਿੱਖਾਂ ਦਾ ਰਾਜ। ਬਹੁਤ ਸਾਰਾ ਅਨਫੋਰਚੂਨੇਟਲੀ Punjabi ਮੀਡੀਆ ਵੀ ਜਿਹੜੀਆਂ ਝੂਠੀਆਂ ਖਬਰਾਂ ਜਿਹੜੀਆਂ ਰਿਐਲਿਟੀ ਨਹੀਂ ਫੈਲਾਉਂਦਾ ਹੈਗਾ। ਹਰ ਹਾਲਾਂਕਿ ਹਰ ਇੱਕ ਸਿੱਖ ਦੀ ਚਾਹਤ ਆ ਵੀ ਸਿੱਖਾਂ ਦਾ ਆਪਣਾ ਜਿਹੜਾ ਮੁਲਕ ਆ ਉਹ ਹੋਣਾ ਚਾਹੀਦਾ ਹੈਗਾ। ਤੇ ਇਹ ਜੋ ਕੁਝ ਵਾਪਰ ਰਿਹਾ ਆ, ਆਪਾਂ ਇਹ ਕਹਿੰਦੇ ਨਾ ਸਾਰੀਆਂ ਆਰਗੇਨਾਈਜੇਸ਼ਨ ਨੂੰ ਇਨਵੋਲਵ ਹੋਣਾ ਚਾਹੀਦਾ। ਤੁਸੀਂ ਇਹ ਵੀ ਦੇਖੋ ਵੀ ਕੋਈ ਇੱਕ ਵੀ ਸਿੱਖ ਹੈ ਟਰੰਪ ਉਹਨਾਂ ਦੇ ਐਡਮਿਨਿਸਟ੍ਰੇਸ਼ਨ 'ਚ। ਬਹੁਤ ਸਾਰੇ ਸਰੋਤੇ ਕਹਿਣਗੇ ਜੋ ਆਪਣੀ ਬੀਬੀ ਇੱਥੋਂ ਸੈਨ ਫਰਾਂਸਿਸਕੋ ਤੋਂ ਹੈਗੀ ਆ ਵੀ ਉਹਨੂੰ ਜੀ ਜਸਟਿਸ ਡਿਪਾਰਟਮੈਂਟ ਦੇ ਵਿੱਚ ਹਿਊਮਨ ਰਾਈਟਸ ਦੀ ਦੇ ਲਈ, ਹਾਂ ਜੀ ਹਾਂਜੀ ਹਰਮੀਤ kaur ਨੂੰ ਲਾਇਆ ਜਾ ਰਿਹਾ।
ਹਰਮੀਤ ਢਿੱਲੋਂ ਜੀ, ਹਰਮੀਤ kaur ਜੀ,
ਪਰ ਹਰਮੀਤ kaur ਤਾਂ ਬਹੁਤ ਪਹਿਲਾਂ ਤੋਂ ਟਰੰਪ ਉਹਨਾਂ ਦੇ ਲਾਗੇ ਆ, ਉਹ ਟਰੰਪ ਉਹਨਾਂ ਦੇ ਉਹਨਾਂ ਨੇ ਕਈ ਕੇਸ ਲੜੇ ਹੈਗੇ ਆ। ਸੋ ਜਿਸ ਹਿਸਾਬ ਦੇ ਨਾਲ ਪ੍ਰੋ ਇੰਡੀਆ ਲੌਬੀ ਜਿਹੜੀ ਆ ਟਰੰਪ ਐਡਮਿਨਿਸਟ੍ਰੇਸ਼ਨ ਦੇ ਵਿੱਚ ਆ, ਉਹਨਾਂ ਤੋਂ ਬਹੁਤ ਜ਼ਿਆਦਾ ਆਸ ਜਿਹੜੀ ਆ ਉਹ ਸਿੱਖਾਂ ਨੂੰ ਨਹੀਂ ਰੱਖਣੀ ਚਾਹੀਦੀ ਹੈਗੀ। ਇੰਡੀਆ ਦਾ ਮੀਡੀਆ ਉਹਨਾਂ ਨੇ ਆਲਰੇਡੀ ਬਹੁਤ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਆ ਪਿਛਲੇ ਮਹੀਨੇ ਦੇ ਵਿੱਚ, ਕਿਉਂਕਿ ਅਮਰੀਕਾ ਦੇ ਵਿੱਚ ਜੋ ਲੋਕ ਆ ਉਹਨਾਂ ਦੀ ਵੇਵ ਐਚ ਵਨ ਬੀ ਵੀਜ਼ੇ ਦੇ ਉਲਟ ਚੱਲ ਰਹੀ ਹੈਗੀ ਆ ਭਈ ਜਿਹੜਾ ਐਚ ਵਨ ਬੀ ਵੀਜ਼ਾ ਆ ਬੰਦ ਹੋਣਾ ਚਾਹੀਦਾ। ਸਟੀਵ ਬੈਨਨ ਜੋ ਟਰੰਪ ਉਹਨਾਂ ਦੇ ਬਹੁਤ ਲਾਗੇ ਆ, ਪਿਛਲੇ ਐਡਮਿਨਿਸਟ੍ਰੇਸ਼ਨ ਦੇ ਵਿੱਚ ਵੀ ਸੀ, ਉਹ ਕਹਿੰਦੇ ਵੀ ਇਹ ਬੰਦ ਹੋਣਾ ਚਾਹੀਦਾ। ਜਦੋਂ ਫਲਾਈਟ ਪਿਛਲੀ ਵਾਰੀ ਜਾਣਬੁੱਝ ਕੇ ਉਹਨਾਂ ਨੇ ਅੰਮ੍ਰਿਤਸਰ ਤਾਰੀ ਤਾਂ ਕਿ ਪੰਜਾਬੀਆਂ ਨੂੰ ਤੇ ਹਰਿਆਣਾ ਦੇ ਜਿਹੜੇ ਲੋਕ ਆ ਉਹਨਾਂ ਨੂੰ ਬਦਨਾਮ ਕੀਤਾ ਜਾਵੇ ਤੇ ਦੇਖੋ ਜੀ ਇਹ ਹੀ ਦੋ ਸਟੇਟਾਂ ਆ ਜਿਹੜੇ ਇੱਥੇ ਦੇ ਲੋਕ ਜਾਂਦੇ ਆ, ਜਦ ਕਿ ਵੱਡੀ ਗਿਣਤੀ ਦੇ ਵਿੱਚ ਗੁਜਰਾਤ ਤੋਂ ਸੀਗੇ। ਤੇ ਇਹ ਵੀ ਪੂਰੇ ਜਿਹੜੇ ਸਟੈਟਿਸਟੀਕਲ ਡਾਟਾਜ਼ ਆਏ ਆ ਭਈ ਅਮਰੀਕਾ ਦੇ ਵਿੱਚ ਸਭ ਤੋਂ ਵੱਧ ਜੇ ਇੰਡੀਆ ਦੇ ਵਿੱਚੋਂ ਜਿਹੜੇ ਲੋਕ ਪੋਲੀਟੀਕਲ ਅਸਾਈਲਮ ਅਪਲਾਈ ਕਰਦੇ ਤੇ ਉਹ ਗੁਜਰਾਤ ਤੋਂ ਆ, ਉਸ ਤੋਂ ਬਾਅਦ ਜਿਹੜੀਆਂ ਦੂਜੀਆਂ ਸਟੇਟਾਂ ਆ ਉਹ ਆਉਂਦੀਆਂ ਹੈਗੀਆਂ। ਸੋ ਵਾਸ਼ਿੰਗਟਨ ਦੇ ਵਿੱਚ ਕੀ ਕੁਝ ਵਾਪਰਨ ਜਾ ਰਿਹਾ ਵਾਪਰਨ ਜਾ ਰਿਹਾ ਹੈਗਾ ਇਹ ਕੱਲ ਨੂੰ ਆਪਾਂ ਨੂੰ ਪਤਾ ਲੱਗੇ ਜਾਣਾ ਆ।
ਦੋਨੋਂ ਹੀ ਨੋਮਨੀ ਤੁਲਸੀ ਗੈਬਰਟ ਤੇ ਕੈਸ਼ ਪਟੇਲ, ਉਹਨਾਂ ਦੀਆਂ ਜਿਹੜੀਆਂ ਸਟੇਟਮੈਂਟਸ ਪਿਛਲੇ ਸਮੇਂ ਦੇ ਵਿੱਚ ਆਈਆਂ ਆ ਤੇ ਉਹ ਸੇਮ ਮੋਦੀ ਗਵਰਨਮੈਂਟ ਦੀਆਂ ਜਿਹੜੀਆਂ ਗਾਈਡਿੰਗ ਆਈਡੀਓਲੋਜੀ ਆਫ ਹਿੰਦੂਤਵ ਆ, ਇਹ ਆਪਾਂ ਸੁਣੀਆਂ ਹੈਗੀਆਂ। ਹਾਲਾਂਕਿ ਤੁਲਸੀ ਗੈਬਰਟ ਨੇ ਆਪਣੀ ਸੈਨੇਟ ਹੀਅਰਿੰਗ ਦੇ ਦੌਰਾਨ ਉਹਨਾਂ ਨੇ ਇਹ ਕਿਹਾ ਸੀ ਵੀ ਮੈਂ ਮੋਦੀ ਦੀ ਪਪਟ ਨਹੀਂ ਹੈਗੀ, ਪਰ ਜੋ ਕੁਝ ਤੁਹਾਡੇ ਸਾਹਮਣੇ ਹੁੰਦਾ ਆ, ਦੋ ਹਜ਼ਾਰ ਤੇਰਾਂ ਦੇ ਵਿੱਚ ਜਦੋਂ ਕਾਂਗਰਸ ਵੂਮਨ ਹਵਾਈ ਤੋਂ ਤੁਲਸੀ ਗੈਬਰਟ ਨੇ ਇੱਕ ਬਿੱਲ ਜੋ ਆਇਆ ਸੀ ਆਰਐਸਐਸ ਦੇ ਅਗੇਂਸਟ ਵੀ ਜੀ ਇਹ ਮੁਸਲਮ ਤੇ ਕ੍ਰਿਸਚੀਅਨ ਮਿਨੋਰਿਟੀਜ਼ ਨੂੰ ਇੰਡੀਆ ਦੇ ਵਿੱਚ ਤੰਗ ਕਰ ਰਹੇ ਆ, ਉਹਨਾਂ ਦੇ ਅਗੇਂਸਟ ਵਾਇਲੈਂਸ ਕਰ ਰਹੇ ਆ, ਤੇ ਇਸ ਰੈਜ਼ੋਲੂਸ਼ਨ ਨੂੰ ਕੰਡਮ ਕੀਤਾ ਸੀ ਉਹਨਾਂ ਨੇ, ਉਹਦੇ ਅਗੇਂਸਟ ਆਪਣੀ ਸਟੇਟਮੈਂਟ ਦਿੱਤੀ ਸੀਗੀ। ਤੇ ਇੰਡੀਅਨ ਅਮਰੀਕਨ ਕ੍ਰਿਸਚੀਅਨ ਆਰਗੇਨਾਈਜੇਸ਼ਨ ਨੇ ਤੁਲਸੀ ਗੈਬਰਟ ਦੀ ਨੋਮੀਨੇਸ਼ਨ ਨੂੰ ਇਹ ਕਿਹਾ ਸੀ ਵੀ ਬਹੁਤ ਹੀ ਡੇਂਜਰਸ ਹੈਗੀ ਆ ਤੇ ਉਹਨਾਂ ਨੂੰ ਨਹੀਂ ਜਿਹੜਾ ਪਿਕ ਕਰਨਾ ਚਾਹੀਦਾ। ਇਸੇ ਤਰ੍ਹਾਂ ਐਫ ਬੀ ਆਈ ਦੇ ਪਿਕ ਕੈਸ਼ ਪਟੇਲ ਉਹਨਾਂ ਨੇ ਰਾਮ ਟੈਂਪਲ ਨੂੰ ਪਬਲਿਕਲੀ ਜਿਹੜਾ ਆ ਡਿਫੈਂਡ ਕੀਤਾ ਸੀ।
ਜੀ।